ਪੰਜਾਬ ਪੁਲਿਸ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖੀ। ਸਾਰੇ ਬਾਰਾਂ ਟੈਰਰ ਇਨਸੀਡੈਂਟਸ ਜਿਹੜੇ ਸਾਲ ਦੇ ਦੌਰਾਨ ਹੋਏ, ਉਹਨਾਂ ਨੂੰ ਟਰੇਸ ਕੀਤਾ ਗਿਆ ਤੇ ਪ੍ਰੋਐਕਟਿਵ ਮੈਨਰ ਦੇ ਵਿੱਚ ਆਈਐਸਆਈ ਸਪਾਂਸਰਡ ਟੈਰਰ ਮੋਡਿਊਲਸ ਨੂੰ ਬਸਟ ਕੀਤਾ ਗਿਆ। ਯੁੱਧ ਨਸ਼ਿਆਂ ਵਿਰੁੱਧ ਅ, ਦੇ ਅੰਤਰਗਤ ਤੀਹ ਹਜ਼ਾਰ ਤੋਂ ਵੱਧ ਐਫ ਆਈ ਆਰਾਂ ਦਰਜ ਹੋਈਆਂ ਤੇ ਤਕਰੀਬਨ ਚਾਲੀ ਹਜ਼ਾਰ ਅਰੈਸਟਾਂ ਹੋਈਆਂ। ਦੋ ਹਜ਼ਾਰ ਕਿਲੋ ਦੀ ਹੈਰੋਇਨ ਰਿਕਵਰੀ ਪੰਜਾਬ ਦੀ, ਜਿਹੜੀ ਇੰਡੀਆ ਦੀ two thirds of recovery was done in Punjab state, ਤੇ ਪੰਜਾਬ ਦੀ conviction rate under N D P S Act was eighty-eight percent. Punjab ਨੇ ਸੇਫ ਪੰਜਾਬ ਦੀ ਦਸ ਹਜ਼ਾਰ ਤੋਂ ਵੱਧ ਐਫ ਆਈ ਆਰਸ ਦਰਜ ਹੋਈਆਂ। ਚਾਰ ਸੌ ਸੋਲਾਂ ਗੈਂਗਸਟਰ ਮੋਡਿਊਲਸ ਬਸਟ ਕਰਕੇ ਨੌਂ ਸੌ ਬਾਨਵੇਂ ਗੈਂਗਸਟਰਸ ਅਰੈਸਟ ਹੋਏ। There has been a fall in almost all heads of crime: murder ਅੱਠ ਪੁਆਇੰਟ ਸੱਤ ਪਰਸੈਂਟ, ਕਿਡਨੈਪਿੰਗ ਦਸ ਪੁਆਇੰਟ ਛੇ ਪਰਸੈਂਟ, ਸਨੈਚਿੰਗ ਉੱਨੀ ਪਰਸੈਂਟ ਤੇ ਥੈਫਟ ਚੌਂਤੀ ਪਰਸੈਂਟ। ਸਾਈਬਰ ਫਰਾਡ ਦੇ ਵਿੱਚ ਜਿਹੜਾ ਲੀਅਨ ਅਮਾਉਂਟ ਹੈਗਾ, ਉਹ ਅੱਸੀ ਕਰੋੜ ਦਾ ਉੱਨੀ ਪਰਸੈਂਟ, ਜਿਹੜਾ ਕੰਟਰੀ ਦੇ ਵਿੱਚ ਪੰਜਾਬ ਦੀ ਰੈਂਕਿੰਗ ਫੋਰਥ ਹੈਗੀ। In the aftermath of Operation Sindoor, challenging internal security environment ਦੇ ਬਾਵਜੂਦ ਪੰਜਾਬ ਪੁਲਿਸ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਸੂਬੇ ਦੇ ਵਿੱਚ ਅਮਨ ਤੇ ਸ਼ਾਂਤੀ ਬਣਾ ਕੇ ਰੱਖੀ ਤੇ tremendous pressure of I S I from across the border was met successfully by proactive busting of terror modules. ਸਾਲ ਦੇ ਵਿੱਚ ਉੱਨੀ ਟੈਰਰ ਮੋਡਿਊਲਸ ਬਸਟ ਕੀਤੇ ਗਏ, ਇੱਕ ਸੌ ਇਕੱਤੀ ਪਰਸਨਸ ਅਰੈਸਟ ਹੋਏ, ਰਿਕਵਰੀ ਆਫ ਨੌਂ ਰਾਈਫਲਸ, ਇੱਕ ਸੌ ਅਠਾਸੀ ਰਿਵਾਲਵਰਸ, ਬਾਰਾਂ I E Ds, ਗਿਆਰਾਂ ਪੁਆਇੰਟ ਛੇ ਦੋ kgs R D X, ਚੁਰੰਜਾ hand grenades, ਬੱਤੀ ਡੈਟੋਨੇਟਰਸ, ਚਾਰ ਰਾਕਟ ਪ੍ਰੋਪਲਡ ਪ੍ਰੋਪਲਡ ਗ੍ਰੇਨੇਡਸ, ਦੋ ਟਾਈਮਰ ਸਵਿਚਸ, ਤਿੰਨ ਵਾਕੀ ਟਾਕੀ ਤੇ ਅੱਠ ਰਿਮੋਟ ਕੰਟਰੋਲ ਡਿਵਾਈਸਸ ਰਿਕਵਰ ਕੀਤੀਆਂ ਗਈਆਂ। ਯੁੱਧ ਨਸ਼ਿਆਂ ਵਿਰੁੱਧ ਅ, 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 ਜਿਹੜਾ ਪੰਜਾਬ ਸਰਕਾਰ ਦਾ ਬੇਹੱਦ ਸਕਸੈਸਫੁਲ ਕੈਂਪੇਨ ਅਗੇਂਸਟ ਡਰੱਗਸ ਚੱਲ ਰਿਹਾ ਹੈਗਾ, ਉਸ ਦੇ ਵਿੱਚ ਉਨੱਤੀ ਹਜ਼ਾਰ ਸੱਤ ਸੌ ਚੁਰਾਸੀ ਐਫ ਆਈ ਆਰਾਂ ਦਰਜ ਹੋਈਆਂ ਹੈ ਤੇ ਉਨੱਤੀ ਹਜ਼ਾਰ ਅੱਠ ਸੌ ਸਤੱਤਰ persons have been arrested. Recovery ਦੋ ਹਜ਼ਾਰ ਇੱਕੀ ਕੇਜੀ ਹੈਰੋਇਨ, ਛੱਬੀ ਕੇਜੀ ਆਈਸ, ਛੇ ਸੌ ਅਠਾਨਵੇਂ ਕੇਜੀ ਓਪੀਅਮ, ਪੈਂਤੀ ਹਜ਼ਾਰ ਕੇਜੀ ਪੋਪੀ ਹਸਕ, ਪਚਵੰਜਾ ਪੁਆਇੰਟ ਸੱਤ ਅੱਠ ਲੱਖ ਪਿਲਸ ਕੈਪਸੂਲ ਤੇ ਸੋਲਾਂ ਪੁਆਇੰਟ ਅੱਠ ਕਰੋੜ ਡਰੱਗ ਮਨੀ ਰਿਕਵਰ ਹੋਇਆ ਹੈ। ਕਨਵਿਕਸ਼ਨ ਰੇਟ ਪੰਜਾਬ ਦੀ ਅਠਾਸੀ ਪਰਸੈਂਟ ਤੇ ਇੰਡੀਆ ਦੇ ਵਿੱਚ ਹਾਈਐਸਟ ਕਨਵਿਕਸ਼ਨ ਰੇਟ ਹੈਗੀ। ਅ, ਨਾਲ ਦੀ ਨਾਲ ਫੋਕਸ ਪ੍ਰਾਪਰਟੀ ਫਰੀਜ਼ਿੰਗ ਤੇ ਤੇ ਰੀਹੈਬਿਲਿਟੇਸ਼ਨ ਆਫ ਵਿਕਟਿਮਸ ਤੇ ਰਿਹਾ ਹੈਗਾ। ਅ, ਤਕਰੀਬਨ ਅ, ਦੋ ਸੌ ਤਰੇਹਠ ਕਰੋੜ ਦੀ ਪ੍ਰਾਪਰਟੀ ਪੰਜ ਸੌ ਅਠਾਹਠ ਡਰੱਗ ਸਮਗਲਰਸ ਦੀ ਇਸ ਸਾਲ ਫਰੀਜ਼ ਕੀਤੀ ਗਈ, ਜਿਹੜੀ ਕਿ ਅਗੇਨ ਸਾਰੇ ਦੇਸ਼ ਵਿੱਚ ਹਾਈਐਸਟ ਹੈਗੀ। ਤਿਹੱਤਰ ਹਜ਼ਾਰ ਤੋਂ ਵੱਧ ਲੋਕਾਂ ਨੂੰ ਜਾਂ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ ਦੇ ਵਿੱਚ ਰੈਫਰ ਕੀਤਾ ਗਿਆ through the efforts of Punjab Police. Health department, education department ਦੇ ਨਾਲ ਮਿਲ ਕੇ ਪੰਜਾਬ ਪੁਲਿਸ ਨੇ ਡਰੱਗ ਟ੍ਰੈਫਿਕਿੰਗ ਦੇ ਖਿਲਾਫ ਜਿਹੜਾ ਯੁੱਧ ਹੈਗਾ, ਉਸ ਨੂੰ ਨਿਰੰਤਰ ਇਸ ਸਾਲ ਜਾਰੀ ਰੱਖਿਆ ਹੈ ਤੇ ਜ਼ੀਰੋ ਟੋਲਰੈਂਸ ਅਪਰੋਚ ਅਡਾਪਟ ਕੀਤੀ ਗਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਪ੍ਰਤੀ। ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੇਸਿਸ, ਉਹ ਟਰੇਸ ਹੋਏ ਹੈਗੇ। ਨੌਂ ਸੌ ਬਾਨਵੇਂ ਜਿਹੜੇ ਪਰਸਨਸ ਦੀ ਅਰੈਸਟ ਹੋਈ ਹੈ, ਚਾਰ ਸੌ ਸੋਲਾਂ ਗੈਂਗਸਟਰ ਮੋਡਿਊਲਸ ਬਸਟ ਕੀਤੇ ਗਏ ਹੈਗੇ, ਦੋ ਸੌ ਬਵੰਜਾ ਵਹੀਕਲਸ ਤੇ ਛੇ ਸੌ ਵੀਹ।
ਵੈਪਨਸ ਰਿਕਵਰ ਹੋਏ ਹਨ। ਅ, ਪੰਜਾਬ ਪੁਲਿਸ ਦਾ ਫੋਕਸ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ red corner, blue corner notices issue ਕਰਕੇ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈਗੇ, ਜਿਹੜੇ ਕ੍ਰਿਮੀਨਲ ਨੋਟਸ ਦੇ ਜਿਹੜੇ ਸਰਗਨੇ ਹੈਗੇ, ਉਹਨਾਂ ਨੂੰ ਇੰਡੀਆ ਲਿਆਉਣ ਦੇ ਵਿੱਚ ਕਾਫੀ ਹੱਦ ਤੱਕ ਸਫਲਤਾ ਪ੍ਰਾਪਤ ਹੋਈ ਹੈ ਤੇ ਕਈ ਨੋਟੇਬਲ ਲੋਕਾਂ ਨੂੰ ਇੰਡੀਆ ਦੇ ਵਿੱਚ ਡਿਪੋਰਟ ਕਰਾਇਆ ਗਿਆ ਹੈ। ਓਵਰਆਲ ਕ੍ਰਾਈਮ ਦੇ ਵਿੱਚ ਰਿਡਕਸ਼ਨ ਰਿਹਾ ਹੈਗਾ ਐਸ ਕੰਪੇਅਰ ਟੂ ਦੋ ਹਜ਼ਾਰ ਚੌਵੀ। ਮਰਡਰਸ ਜਿਹੜੇ ਉਹ ਸੱਤ ਸੌ ਪੰਤਾਲੀ ਤੋਂ ਘੱਟ ਕਰ ਛੇ ਸੌ ਅੱਸੀ, ਕਿਡਨੈਪਿੰਗ ਐਂਡ ਐਬਡਕਸ਼ਨ ਸਤਾਰਾਂ ਸੌ ਸੱਤਰ ਤੋਂ ਰਿਡਿਊਸ ਹੋ ਕੇ ਪੰਦਰਾਂ ਸੌ ਤਿਰਾਸੀ, rapes have come down from nine forty-four to nine forty-four, snatchings uh, uh, have reduced from ਤੇਈ ਸੌ ਇੱਕੀ ਤੋਂ ਅਠਾਰਾਂ ਸੌ ਛਿਆਹਠ। Uh, correspondingly detection related crime ਦੇ ਵਿੱਚ ਇਨਕਰੀਜ਼ ਹੋਈ ਹੈ, showing uh, overall activity of the police under the Excise Act, N D P S Act, even Arms Act। ਜਿਹੜੇ ਆਰਮਸ ਐਕਟ ਕੇ ਅੰਦਰ ਅ, ਅੱਠ ਸੌ ਛਿਹੱਤਰ ਐਫ ਆਈ ਆਰਸ ਦਰਜ ਹੋਈਆਂ ਹੈ। More than four hundred small weapons have been recovered ਜਿਹੜੇ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਜਿਹੜੇ ਪਾਕਿਸਤਾਨ ਤੋਂ ਸਮਗਲ ਕੀਤੇ ਗਏ। Overall law and order situation has remained well under control। ਇੱਕ ਟੈਕਟ ਤੇ ਫਰਮਨੈਸ ਦੇ ਨਾਲ ਸਾਰੇ ਐਜੀਟੇਸ਼ਨਸ ਨੂੰ ਡੀਲ ਕੀਤਾ ਗਿਆ ਹੈ। ਜਿਹੜੇ ਇੰਪੋਰਟੈਂਟ ਸਟੇਟ ਲੈਵਲ ਇਲੈਕਸ਼ਨਸ, ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀ ਦੇ ਇਲੈਕਸ਼ਨਸ, ਉਹਨਾਂ ਨੂੰ ਸਕਸੈਸਫੁਲੀ, ਪੀਸਫੁਲੀ ਜਿਹੜਾ ਉਹਨਾਂ ਨੂੰ ਕੰਡਕਟ ਕਰਾਇਆ ਗਿਆ ਹੈ। ਕਈ ਬਾਈ ਇਲੈਕਸ਼ਨਸ ਜਿਹੜੇ ਸਟੇਟ ਦੇ ਵਿੱਚ ਪੀਸਫੁਲੀ ਕਰਾਏ ਗਏ ਹੈਗੇ। ਇੱਕ ਸੌ ਚੁਹੱਤਰ CASO special operations during the year have been held, which have yielded a lot of positive uh, results. Punjab Police, along with other stakeholders of society ਤੇ ਸ- ਪੰਜਾਬ ਸਰਕਾਰ ਦੇ ਦੂਜੇ ਡਿਪਾਰਟਮੈਂਟਸ ਦੇ ਨਾਲ ਮਿਲ ਕੇ ਫਲੱਡ ਰਿਲੀਫ ਵਿੱਚ ਇੱਕ ਅਹਿਮ ਭੂਮਿਕਾ ਜਿਹੜੀ ਪੰਜਾਬ ਪੁਲਿਸ ਨੇ ਨਿਭਾਈ ਹੈ ਤੇ ਲੋਕਾਂ ਨੂੰ ਰਿਲੀਫ ਮਟੀਰੀਅਲ ਜਿਹੜਾ ਡਿਸਟ੍ਰੀਬਿਊਟ ਕਰਨ ਦੇ ਵਿੱਚ। ਤੇ ਸਟਬਲ ਬਰਨਿੰਗ ਦੇ ਇਨਸੀਡੈਂਟਸ ਇਸ ਸਾਲ ਅ, ਜਿਹੜੇ ਹੈਗੇ ਪਿਛਲੇ ਸਾਲ ਤੋਂ ਪੰਜਾਹ ਪਰਸੈਂਟ ਘੱਟ। ਸੋ ਇੱਕ ਫਾਰਮਰਸ ਦੇ ਕੋਆਪਰੇਸ਼ਨ ਨਾਲ, ਸਟੇਟ ਐਡਮਿਨਿਸਟ੍ਰੇਸ਼ਨ ਦੇ ਕੋਆਪਰੇਸ਼ਨ ਨਾਲ, ਪੁਲਿਸ ਦੇ ਕੋਆਪਰੇਸ਼ਨ ਨਾਲ ਸਟਬਲ ਬਰਨਿੰਗ ਦੇ ਵਿੱਚ ਰਿਡਕਸ਼ਨ ਹੋਈ ਹੈ। ਤੇ ਅਸੀਂ ਡਾਇਲ ਇੱਕ ਸੌ ਬਾਰਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈਗਾ, ਉਸ ਨੂੰ ਇੰਪਰੂਵ ਕਰਦੇ ਹੋਏ ਉਸ ਦੇ ਵਿੱਚ ਪੱਚੀ ਕਰੋੜ ਇਨਵੈਸਟ ਕੀਤਾ ਗਿਆ ਹੈ ਤੇ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ ਕਾਫੀ ਰਿਡਿਊਸ ਹੋ ਗਿਆ ਹੈ ਤੇ ਹੁਣ ਤੇਰਾਂ ਤੋਂ ਚੌਦਾਂ ਮਿੰਟ ਦਾ ਰਿਸਪੌਂਸ ਟਾਈਮ ਹੈਗਾ ਇੱਕ ਸੌ ਬਾਰਾਂ ਦੀ ਕਾਲਸ ਦਾ ਪੰਜਾਬ ਸਟੇਟ ਦੇ ਵਿੱਚ। ਤੇ ਇਸ ਸਾਲ ਤਿੰਨ ਐਂਟੀ ਡਰੋਨ ਸਿਸਟਮਸ ਡਿਪਲੋਏ ਕੀਤੇ ਗਏ ਹੈਗੇ ਇੰਟਰਨੈਸ਼ਨਲ ਬਾਰਡਰ ਤੇ, ਤਰਨਤਾਰਨ, ਅੰਮ੍ਰਿਤਸਰ ਤੇ ਫਿਰੋਜ਼ਪੁਰ ਡਿਸਟ੍ਰਿਕਟਸ ਦੇ ਵਿੱਚ, ਜਿਨ੍ਹਾਂ ਦੇ ਕਾਫੀ ਅੱਛੇ ਰਿਜ਼ਲਟ ਆਏ ਹੈ। In coordination with B S F, Punjab Police ਨੇ ਸੈਕੰਡ ਲਾਈਨ ਆਫ ਡਿਫੈਂਸ ਤੇ ਕੰਮ ਕੀਤਾ ਹੈਗਾ। ਤੇਈ ਸੌ ਸੱਤਰ ਸੀਸੀਟੀਵੀ ਕੈਮਰੇਜ਼ ਇੰਸਟਾਲ ਕੀਤੇ ਗਏ ਹੈਗੇ ਸੱਤ ਸੌ ਵੀਹ ਲੋਕੇਸ਼ਨਸ ਤੇ ਤੇ ਜਿਹੜੀ ਇੱਕ ਇੰਟਰਨਲ ਸਿਕਿਉਰਿਟੀ ਗ੍ਰਿਡ ਹੈ, ਉਸ ਨੂੰ ਮਜ਼ਬੂਤ ਕੀਤਾ ਗਿਆ ਹੈਗਾ with cooperation of all security agencies। Welfare ਵੱਲ ਵੀ ਸਾਡਾ ਪੂਰਾ ਧਿਆਨ ਰਿਹਾ ਹੈ। ਇਸ ਸਾਲ ਅਸੀਂ ਅਠੱਤੀ ਕਰੋੜ ਦੇ ਇੰਸ਼ੋਰੈਂਸ ਕਲੇਮਸ ਜਿਹੜੇ ਉਹ ਰਿਲੀਜ਼ ਕਰਾਏ ਹੈਗੇ। ਸਵਾ ਗਿਆਰਾਂ ਕਰੋੜ ਦੇ ਫੰਡਸ ਵੈਲਫੇਅਰ ਲਈ ਇਨਫਰਾਸਟ੍ਰਕਚਰ ਫੈਸਿਲਿਟੀਜ਼ ਕ੍ਰੀਏਟ ਕਰਨ ਲਈ ਅ, ਪੰਜਾਬ ਪੁਲਿਸ ਨੇ ਸਪੈਂਡ ਕੀਤੇ ਹੈਗੇ ਤੇ ਅ, ਦਸ ਕਰੋੜ ਤੋਂ ਵੱਧ ਰਿਫੰਡੇਬਲ ਲੋਨਸ ਪੰਜਾਬ ਪੁਲਿਸ ਦੇ EMPLOYEES ਨੂੰ ਦਿੱਤੇ ਗਏ ਹੈਗੇ। ਰੋਡ ਸੇਫਟੀ ਦੇ ਵਿੱਚ there has been a reduction in fatalities also ਅਠਤਾਲੀ ਸੌ ਉਨੱਤੀ ਦੋ ਹਜ਼ਾਰ ਤੇਈ ਦੇ ਵਿੱਚ ਸੀਗੀਆਂ ਤੇ ਅ, ਸੰਤਾਲੀ ਸੌ ਅਠਵੰਜਾ ਦੋ ਹਜ਼ਾਰ ਚੌਵੀ ਦੇ ਵਿੱਚ ਹੋਈਆਂ, ਤੇ ਰੋਡ ਐਕਸੀਡੈਂਟਸ ਦੇ ਵਿੱਚ ਵੀ ਡਿਕਲਾਈਨ ਹੋਇਆ ਹੈਗਾ। ਇੱਕ intelligent city surveillance and traffic management system has been introduced in Mohali, ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਪਾਇਲਟ ਪ੍ਰੋਜੈਕਟ ਇੰਟਰੋਡਿਊਸ ਕੀਤਾ ਗਿਆ ਹੈਗਾ, ਜਿਸ ਦਾ ਪੋਜ਼ਿਟਿਵ ਅਸਰ ਹੋਇਆ। ਸਾਈਬਰ ਫਰਾਡ ਦੇ ਵਿੱਚ ਟੋਟਲ ਡਿਫਰਾਡਡ ਅਮਾਉਂਟ ਜਿਹੜਾ ਚਾਰ ਸੌ ਅਠਾਰਾਂ ਕਰੋੜ ਦੇ ਵਿੱਚ ਅੱਸੀ ਕਰੋੜ ਦਾ ਜਿਹੜਾ ਲੀਅਨ ਅਮਾਉਂਟ ਫ੍ਰੀਜ਼ ਕਰਵਾਇਆ ਗਿਆ ਹੈ, ਜਿਹੜਾ ਤਕਰੀਬਨ ਉੱਨੀ ਪਰਸੈਂਟ ਆਫ ਡਿਫਰਾਡਡ ਅਮਾਉਂਟ ਹੈਗਾ। ਇਹ ਇੰਡੀਆ ਦੇ ਵਿੱਚ ਫੋਰਥ ਹਾਈਐਸਟ ਪਰਸੈਂਟੇਜ ਹੈਗੀ ਸਟੇਟਾਂ ਦੇ ਵਿੱਚ। ਤੇ ਡਿਜੀਟਲ ਅਰੈਸਟ ਦੇ ਸਕੈਮਸ ਦੇ ਵਿੱਚ ਮਿਊਲ ਅਕਾਊਂਟਸ ਨੂੰ, ਤਿੰਨ ਸੌ ਮਿਊਲ ਅਕਾਊਂਟਸ ਨੂੰ ਨਿਊਟਰਲਾਈਜ਼ ਕੀਤਾ ਗਿਆ ਹੈਗਾ। ਸੋ ਹਰ ਜ਼ਿਲ੍ਹੇ ਦੇ ਵਿੱਚ ਹੁਣ ਇੱਕ cyber crime police station function ਕਰ ਰਿਹਾ ਹੈ। ਪੰਜਾਬ ਜਿਹੜਾ ਹੈਗਾ, ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ ਨਿਆਂ ਸੇਤੂ ਜਿਹੜੀ ਐਪਲੀਕੇਸ਼ਨ ਹੈਗੀ, ਉਹ ਸਭ ਤੋਂ ਪਹਿਲੇ ਗੋ ਲਾਈਵ ਪੰਜਾਬ ਦੇ ਵਿੱਚ ਹੋਈ ਸੀਗੀ ਤੇ ਸਟੇਟਾਂ ਦੇ ਵਿੱਚ। ਤੇ ਪੰਜਾਬ ਨੇ ਈ ਸਾਕਸ਼ਯ ਐਪ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਅ, ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕੀਤੇ ਹੈਗੇ। ਇੱਕ ਮਾਡਰਨ, ਸਾਇੰਟਿਫਿਕ ਤੇ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਵੱਲ ਪੰਜਾਬ ਪੁਲਿਸ ਅ, ਦਾ ਪੂਰਾ ਫੋਕਸ ਰਿਹਾ ਹੈ, ਤੇ ਤਕਰੀਬਨ ਵੀਹ ਹਜ਼ਾਰ ਤੋਂ ਵੱਧ ਪੁਲਿਸ ਪਰਸੋਨਲ ਨੂੰ ਟ੍ਰੇਨ ਕੀਤਾ ਗਿਆ ਹੈਗਾ ਇਸ ਸਾਲ, ਤਾਂ ਕਿ ਉਹਨਾਂ ਦੀ skill upgradation in fields like cyber security, digital forensics। So Punjab Police ਦਾ ਇਹ ਇੱਕ ਐਂਬੀਸ਼ੀਅਸ ਪਲਾਨ ਹੈ ਫੋਰਸ ਨੂੰ ਅਪਗ੍ਰੇਡ ਕਰਨ ਦਾ, ਮਾਡਰਨਾਈਜ਼ ਕਰਨ ਦਾ, ਤਾਂ ਕਿ ਜਿਹੜੀ ਮਾਡਰਨ ਪੁਲਿਸਿੰਗ ਦੇ ਚੈਲੰਜਸ ਨੂੰ ਪੰਜਾਬ ਪੁਲਿਸ ਆਉਣ ਵਾਲੇ ਦਿਨਾਂ 'ਚ ਦੋ ਹਜ਼ਾਰ ਛੱਬੀ ਦੇ ਵਿੱਚ ਪੂਰੀ ਤਰ੍ਹਾਂ ਤੇ ਜਿਹੜਾ ਹੈਗਾ ਉਹਨਾਂ ਨੂੰ ਫੇਸ ਕਰ ਸਕੇ।